ਚੋਰਾਂ ਨੇ ਲਗਾਤਾਰ ਹਾਹਾਕਾਰ ਮਚਾ ਰੱਖੀ ਹੈ। ਹਾਲੀਆ ਘਟਨਾ ਜੰਡਿਆਲਾ ਗੁਰੂ ਨੇੜੇ ਕਸਬਾ ਰਈਆਂ ਦੀ ਹੈ, ਜਿੱਥੇ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੇ ਉੱਤੇ ਸਥਿਤ ਤਿੰਨ ਵੱਖ-ਵੱਖ ਦੁਕਾਨਾਂ ਤੇ ਚੋਰਾਂ ਵੱਲੋਂ ਅੱਧੀ ਰਾਤ ਨੂੰ ਧਾਵਾ ਬੋਲਿਆ ਗਿਆ ਅਤੇ ਤਿੰਨ ਦੁਕਾਨਾਂ ਦੇ ਸ਼ਟਰ ਤੋੜ ਕੇ ਹਜ਼ਾਰਾਂ ਦੀ ਨਕਦੀ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਦੁਕਾਨਦਾਰਾਂ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਬੀਤੀ ਰਾਤ ਆਪਣੀ ਦੁਕਾਨ ਬੰਦ ਕਰਕੇ ਚਲੇ ਗਏ, ਜਿਸ ਤੋਂ ਬਾਅਦ ਸਵੇਰੇ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੀ ਦੁਕਾਨ ਦੇ ਉੱਤੇ ਚੋਰੀ ਹੋ ਚੁੱਕੀ ਹੈ। ਉਕਤ ਘਟਨਾ ਦੌਰਾਨ ਚੋਰਾਂ ਵੱਲੋਂ ਤਿੰਨ ਵੱਖ-ਵੱਖ ਦੁਕਾਨਾਂ ਦੇ ਸ਼ਟਰ ਪੁੱਟੇ ਗਏ ਅਤੇ ਤਾਲੇ ਤੋੜ ਦਿੱਤੇ ਗਏ। ਇਸ ਘਟਨਾ ਵਿੱਚ ਅਣਪਛਾਤੇ ਚੋਰਾਂ ਵੱਲੋਂ ਬੜੀ ਬੇਖੌਫ ਢੰਗ ਨਾਲ ਜਿੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉੱਥੇ ਇਹਨਾਂ ਦੁਕਾਨਾਂ ਦੇ ਉੱਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਨਾਲ ਡੀਵੀਆਰ ਵੀ ਚੋਰੀ ਕਰ ਲਏ ਗਏ ਨੇ। ਇਸ ਘਟਨਾ 'ਚ ਅਣਪਛਾਤੇ ਚੋਰਾਂ ਨੇ ਹਜ਼ਾਰਾਂ ਦੀ ਨਕਦੀ ਚੋਰੀ ਕੀਤੀ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਨੇ ਕਿਹਾ ਕਿ ਘਟਨਾ ਸੰਬੰਧੀ ਸ਼ਿਕਾਇਤ ਮਿਲੀ ਹੈ ਅਤੇ ਉਹਨਾਂ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਬਹੁਤ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਕੱਲ ਰਾਤ ਸਾਡੀ ਦੁਕਾਨ ਤੇ ਸ਼ਟਰ ਤੋੜ ਕੇ ਚੋਰਾਂ ਚੋਰਾਂ ਦੁਆਰਾ ਚੋਰੀ ਕੀਤੀ ਗਈ ਹੈ। ਸਾਡੇ ਲਾਗਲੀ ਦੁਕਾਨ ਤਰਸੇਮ ਕਰਿਆਨਾ ਸਟੋਰ ਦੀ ਹੈ, ਉੱਥੇ ਵੀ ਸੇਮ ਕੰਮ ਹੋਇਆ ਹੈ। ਪੁਲਿਸ ਕੋਲ ਅਸੀਂ ਦਰਖਾਸਤ ਦੇ ਆਏ ਹਾਂ, ਉਹਨਾਂ ਨੇ ਸਾਡੀ ਦਰਖਾਸਤ ਨੋਟ ਕਰ ਲਿੱਤੀ ਹੈ ਔਰ ਸਾਡੀ ਮੰਗ ਇਹੀ ਹੈ ਕਿ ਪੁਲਿਸ ਜਲਦੀ ਤੋਂ ਜਲਦੀ ਕੋਈ ਇਸ ਚੀਜ਼ ਦਾ ਕੋਈ ਹੱਲ ਕਰੇ। ਨੁਕਸਾਨ ਸਾਡਾ ਕੈਮਰੇ ਵਗੈਰਾ, ਡੀਵੀਆਰ ਵਗੈਰਾ ਤੋੜ ਕੇ ਡੀਵੀ ਡੀਵੀਆਰ ਸਾਡੀ ਨਾਲ ਲੈ ਗਏ ਹੈ ਔਰ ਕੈਮਰੇ ਸਾਡੇ ਤੋੜ ਤੋੜ ਭੰਨ ਗਏ ਆ ਤੇ ਜੋ ਕੈਸ਼ ਥੋੜਾ ਬਹੁਤ ਪੰਦਰਾਂ ਵੀਹ ਹਜ਼ਾਰ ਦਾ ਪਿਆ ਸੀ, ਉਹ ਵੀ ਨਾਲ ਲੈ ਗਏ ਆ। ਖੌਫ ਦਾ ਬੁਰਾ ਹਾਲ ਹੈ ਜੀ ਸਾਡਾ ਤੇ ਵਪਾਰ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੋ ਗਿਆ ਹੈ। ਡੇਲੀ ਦਾ ਕੰਮ ਹੈ, ਦਿਨੇ ਨਹੀਂ ਕੋਈ ਬੰਦਾ ਸੇਫ, ਰਾਤ ਨਾਲ ਰੱਬ ਹੀ ਰਾਖਾ ਹੈ। ਪੁਲਿਸ ਪ੍ਰਸ਼ਾਸਨ ਤੋਂ ਇਹੀ ਬੇਨਤੀ ਹੈ, ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ, ਨਹੀਂ ਤੇ ਕਾਰੋਬਾਰ ਕਰਨਾ ਬਹੁਤ ਮੁਸ਼ਕਲ ਹੋ ਜਾਵੇਗਾ।
ਬਾਹਰਲਾ ਸ਼ਟਰ ਤੋੜਿਆ ਜੀ ਰਾਤ ਨੂੰ ਕਿਸੇ ਨੇ ਤੇ ਜਿਹੜੇ ਪੱਲੀਆਂ ਗੱਲੇ 'ਚ ਪਰਚੀਆਂ, ਭਾਨ, ਜੋ ਵੀ ਕੁਛ ਹੈਗਾ ਉਹ ਲੈ ਕੇ ਕੱਢ ਕੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਹਿਸਾਬ ਨਾਲ?
ਵੀਹ ਹਜ਼ਾਰ ਰੁਪਏ ਦਾ ਹੋਇਆ ਜੀ। ਜੀ ਹਾਂ, ਤੇ ਇਹ ਫਿਕਰ ਨਹੀਂ ਸੀਗਾ ਵੀ ਮੇਨ ਰੋਡ ਤੇ ਵੀ ਇਹ ਕੰਮ ਹੋ ਜਾਊਗਾ। ਮੇਨ ਰੋਡ ਤੇ ਇਹ ਕੰਮ ਹੋ ਗਿਆ, ਦੱਸੋ। ਇੱਕ ਦੇ ਚਾਰੇ ਪਾਸੇ ਰੇੜੀਆਂ ਰੂੜੀਆਂ ਜੋ ਸਭ ਓਲਾ ਕੀਤਾ ਵਾ, ਨਾ ਕੋਈ ਪਤਾ ਨਹੀਂ ਲੱਗਦਾ। ਪ੍ਰਸ਼ਾਸਨ ਕੋ ਕੀ ਮੰਗ ਕਰਨੀ ਹੈ?
ਆਸ ਨਹੀਂ ਹੈਗੀ ਪੁਲਿਸ ਦੇ?
ਵੇਖੋ ਜੀ, ਇਹ ਤਾਂ ਹੁਣ ਕੀ ਕਹਿ ਸਕਦੇ ਆ।
ਕੰਪਲੇਂਟ ਕੀਤੀ ਗਈ ਪੁਲਿਸ ਨੂੰ?
ਹਾਂਜੀ, ਅਸੀਂ ਰਿਪੋਰਟ ਲਿਖਾਈ ਜੀ।
ਮੌਕਾ ਵੇਖ ਕੇ ਗਈ ਜੀ ਪੁਲਿਸ?
ਹਾਂਜੀ ਹਾਂਜੀ, ਮੌਕਾ ਵੇਖ ਕੇ ਗਏ।
ਇਹ ਮਿਤੀ ਸੱਤ ਛੇ ਦੀ ਦਰਮਿਆਨੀ ਰਾਤ ਨੂੰ ਤੇ ਰਈਏ ਕਸਬੇ ਵਿੱਚ ਜੀਟੀ ਰੋਡ ਤੇ ਤਿੰਨ ਦੁਕਾਨਾਂ ਦੀ ਜਿਹੜੀ ਆ ਵੱਖ ਵੱਖ ਚੋਰੀ ਹੋਈ ਆ, ਤੇ ਜਿਨ੍ਹਾਂ ਸੰਬੰਧੀ ਅਸੀਂ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਵੀ ਚੋਰੀ ਸੰਬੰਧੀ ਸਾਨੂੰ, ਤੇ ਇਸ ਸੰਬੰਧੀ ਅਸੀਂ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਬਣਦੀ ਕਾਰਵਾਈ ਜਿਹੜੀ ਆ ਅਹ ਅਮਲ 'ਚ। ਨਹੀਂ, ਇਹੋ ਜਿਹੀ ਗੱਲ ਤੇ ਕੋਈ ਨਹੀਂ ਹੈਗੀ।
ਇਹ ਇਹਨਾਂ ਨੂੰ ਪਹਿਲਾਂ ਵੀ ਆਪਣੇ ਜਿਹੜਾ ਅਸੀਂ ਦੁਕਾਨਦਾਰਾਂ ਨੂੰ ਅਵੇਅਰ ਕੀਤਾ ਗਿਆ ਵੀ ਆਪਣੇ ਜਿਹੜੇ ਆ ਚੌਕੀਦਾਰ ਦੁਕਾਨ ਤੇ ਰੱਖਣ, ਚੌਕੀਦਾਰ ਇਹਨਾਂ ਨਹੀਂ ਰੱਖੇ ਹੈਗੇ ਆ ਤੇ ਇਹ ਇਹਨਾਂ ਦੀ ਨਕਲੀ ਏਜੰਸੀ, ਦੁਕਾਨਦਾਰਾਂ ਦੀ ਕਵਾਂਗੇ ਤੇ ਪੁਲਿਸ ਦੀ ਨਕਲੀ ਏਜੰਸੀ। ਚਲੋ ਹੁਣ ਪੁਲਿਸ ਨੂੰ ਕੱਲੀ ਕੱਲੀ ਦੁਕਾਨ ਦੀ ਰਾਖੀ ਕਰੋ ਤਾਂ ਸਹੀ ਆ।